ਹਾਂਜੀ, ਕੀ ਕਹਿਣਾ ਚਾਹੁੰਦੇ?
ਇੱਥੇ ਅੱਜ ਅੰਨਦਾਤਾ ਕਿਸਾਨ ਯੂਨੀਅਨ ਦੇ ਸਾਰੇ ਮੈਂਬਰ ਹੈ ਨੇ, ਐਸਕੇਐਮ ਦੀ ਕਾਲ ਸੀ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਸ ਦਿਨ ਤੋਂ ਸ੍ਰਿਸ਼ਟੀ ਬਣੀ ਹੈ, ਜਿਸ ਦਿਨ ਤੋਂ ਧਰਤੀ ਹੋਂਦ ਵਿੱਚ ਆਈ ਹੈ, ਖੇਤੀਬਾੜੀ ਦਾ ਕੰਮ ਉਦਣ ਤੋਂ ਹੀ ਚੱਲ ਪਿਆ ਸੀ। ਸਰਕਾਰ ਨੂੰ ਹਰ ਉਹ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਹਿ ਸਕਦੇ ਆ ਕਿ ਜੋ ਖੇਤੀਬਾੜੀ ਦੇ ਨਾਲ ਜੁੜੇ ਹੋਏ ਲੋਕ ਨੇ, ਇਹਨੂੰ ਇੱਕ ਲਾਹੇਵੰਦ ਧੰਦਾ ਬਣਾਇਆ ਜਾਵੇ। ਐਗਰੀਕਲਚਰ ਦਾ ਕੰਮ ਜਿਹੜਾ ਇਹ ਲੰਮੇ ਸਮੇਂ ਤੋਂ, ਲੰਮਾ ਸਮਾਂ ਵੀ ਸ਼ਬਦ ਵਰਤਾਂ ਤੇ ਮੇਰੇ ਖਿਆਲ ਛੋਟਾ ਹੋ ਜਾਵੇਗਾ। ਜਿੱਦਣ ਤੋਂ ਸ੍ਰਿਸ਼ਟੀ ਹੋਂਦ ਵਿੱਚ ਆਈ ਹੈ, ਉਦਣ ਤੋਂ ਇਹ ਕੰਮ ਚੱਲਦਾ ਪਿਆ। ਸਰਕਾਰ ਨੂੰ ਹਰ ਉਹ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚੋਂ ਲਾਹੇਵੰਦ ਦਾ ਧੰਦਾ ਬਣ ਕੇ ਤੇ ਕਿਸਾਨ ਖੁਸ਼ਹਾਲ ਹੋਵੇ। ਜੇ ਕਿਸਾਨ ਖੁਸ਼ਹਾਲ ਹੋਵੇਗਾ ਤੇ ਉਸ ਤੋਂ ਬਾਅਦ ਸਾਰਾ ਮਸਲਾ ਆਪਣੇ ਆਪ ਹੀ ਹੱਲ ਹੋ ਜਾਵੇਗਾ। ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਤੇ ਜੇ ਰੀੜ੍ਹ ਦੀ ਹੱਡੀ ਨੂੰ ਅਸੀਂ ਕਮਜ਼ੋਰ ਕਰ ਦਿਆਂਗੇ ਤੇ ਮੇਰੇ ਖਿਆਲ ਸਰੀਰ ਚੱਲ ਫਿਰ ਨਹੀਂ ਸਕੇਗਾ। ਇਸ ਕਰਕੇ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਨਾ ਚਾਹੀਦਾ। ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਹ ਸਾਡੇ ਘਰ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਨੂੰ ਮਾਰ ਦੇਣ ਤੇ ਸਾਡੇ ਵੱਲੋਂ ਉਹਨਾਂ ਦੇ ਉੱਪਰ ਐਫ ਆਈ ਆਰ ਵੀ ਦਰਜ ਨਾ ਹੋਵੇ, ਇਹ ਬੜੀ ਸ਼ਰਮ ਵਾਲੀ ਗੱਲ ਹੈ। ਸਾਰ ਲਈ ਜਾਵੇ ਤੇ ਹਰਿਆਣਾ ਦੇ ਉੱਪਰ ਐਫ ਆਈ ਆਰ ਜਿਹੜੀ ਦਰਜ ਹੋਣੀ ਚਾਹੀਦੀ। ਇਹ ਜੀ ਪੂਰੇ ਭਾਰਤ ਨੂੰ ਕਾਲ ਦਿੱਤੀ ਗਈ ਹੈ, ਜਿੱਥੇ ਜਿੱਥੇ ਕਿਸੇ ਦੀ ਸਮਰੱਥਾ ਕਰਦਾ ਹੈ। ਪਰ ਇਹ ਕਈ ਵਾਰੀ ਜਿਹੜੇ ਮਾਰਚ ਕੀਤੇ ਜਾਂਦੇ ਆ ਨਾ, ਇਹ ਲੰਮੇ ਵੀ ਹੋ ਜਾਂਦੇ ਹੁੰਦੇ, ਦੋ ਘੰਟੇ ਵੱਧ ਵੀ ਜਾਂਦੇ ਹੁੰਦੇ ਨੇ, ਦੋ ਘੰਟੇ ਕਈ ਵਾਰੀ ਘੱਟ ਵੀ ਜਾਂਦੇ ਹੁੰਦੇ ਨੇ। ਕਿਸੇ ਪ੍ਰਕਾਰ ਦੀ ਕੋਈ ਵਿਘਨ ਨਾ ਪਵੇ। ਸਾਡਾ ਮਕਸਦ ਸਿਰਫ ਇਹ ਹੈ ਵੀ ਇਹ ਜਿਹੜੀ ਆਵਾਜ਼ ਹੈ ਸਰਕਾਰ ਦੇ ਕੰਨਾਂ ਤੱਕ ਜਾਣੀ ਚਾਹੀਦੀ ਹੈ ਵੀ ਜੇ ਲੋਕ ਸੜਕਾਂ ਦੇ ਉੱਪਰ ਆਏ ਨੇ ਤੇ ਹਰ ਚੀਜ਼ ਨੂੰ ਸੋਚ ਵਿਚਾਰ ਕੇ ਪੇਸ਼ ਕਰਨਾ ਚਾਹੀਦਾ।
ਦਾਸ ਤਰਨਜੀਤ ਸਿੰਘ ਨਿਮਾਣਾ, ਸੂਬਾ ਪ੍ਰਧਾਨ ਅੰਨਦਾਤਾ ਕਿਸਾਨ ਯੂਨੀਅਨ। ਅੱਜ ਇਹ ਪੰਜਾਬ ਦੇ ਵਿੱਚ ਪ੍ਰਦਰਸ਼ਨ ਨਹੀਂ ਹੋ ਰਿਹਾ, ਇਹ ਸਮੁੱਚੇ ਭਾਰਤ ਦੇ ਵਿੱਚ ਹੋ ਰਿਹਾ ਹੈ। ਐਸਕੇਐਮ ਦੇ ਸੱਦੇ ਉੱਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਡਬਲਯੂ ਟੀ ਓ ਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹੜਾ ਨੀਤੀਆਂ ਤੈਅ ਕਰਦਾ, ਕਿਸਾਨ ਮਾਰੂ ਨੀਤੀਆਂ ਤੈਅ ਕਰਦਾ, ਤੇ ਭਾਰਤ ਸਰਕਾਰ ਨਾਲ ਉਹਦਾ ਐਗਰੀਮੈਂਟ ਹੈ, ਜਿਹਦੇ ਕਰਕੇ ਭਾਰਤ ਸਰਕਾਰ ਉਹਨਾਂ ਮੁਤਾਬਕ ਚੱਲਦੀ ਆ। ਸੋ ਅੱਜ ਵੀਟੀਓ ਦੀ ਸਾਊਦੀ ਅਰਬ ਦੇ ਵਿੱਚ ਛੱਬੀ, ਸਤਾਈ, ਅਠਾਈ ਤਿੰਨ ਦਿਨ ਦੀ ਮੀਟਿੰਗ ਹੈ। ਉਸ ਮੀਟਿੰਗ ਨੂੰ ਦੇਖਦੇ ਹੋਏ ਐਸਕੇਐਮ ਵੱਲੋਂ ਇਹ ਸੱਦਾ ਦਿੱਤਾ ਕਿ ਪੂਰੇ ਭਾਰਤ ਦੇ ਵਿੱਚ ਕਿ ਅੱਜ ਪੂਰੇ ਭਾਰਤ ਦੇ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ, ਟਰੈਕਟਰ ਮਾਰਚ ਅਤੇ ਡਬਲਯੂ ਟੀ ਓ ਤੇ ਕੇਂਦਰ ਸਰਕਾਰ ਦੇ ਅੱਜ ਇੱਥੇ ਉਹਨਾਂ ਦੇ ਸੱਦੇ ਦਾ ਅੰਨਦਾਤਾ ਕਿਸਾਨ ਵੱਲੋਂ ਪੁਤਲੇ ਫੂਕੇ ਜਾਣਗੇ।
ਜਿਹੜਾ ਅੱਜ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਟਰੈਕਟਰ ਮਾਰਚ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਏਗਾ ਕਿ ਰੋਡ ਵੀ ਬੰਦ ਕੀਤਾ ਜਾਏਗਾ?
ਨਹੀਂ, ਅਹ, ਕੋਈ ਰੋਡ ਬੰਦ ਨਹੀਂ ਕਰਨਾ, ਕਿਸੇ ਰਾਹਗੀਰ ਨੂੰ ਅਸੀਂ ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ, ਕੇਵਲ ਸਾਡਾ ਸ਼ਾਂਤਮਈ ਪੀਸਫੁਲੀ ਇਹ ਅੱਜ ਦਾ ਟਰੈਕਟਰ ਮਾਰਚ ਸੀ ਤੇ ਨਾਲ ਸ਼ਾਂਤਮਈ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕੇਵਲ ਸਾਡਾ ਇੱਕ ਮੈਸੇਜ ਹੈ, ਜਿਹੜੀ ਸਾਊਦੀ ਅਰਬ ਦੇ ਵਿੱਚ ਅੱਜ ਡਬਲਯੂ ਟੀ ਓ ਦੀ ਮੀਟਿੰਗ ਚੱਲ ਰਹੀ ਹੈ, ਉਹਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਿਸਾਨ ਮਾਰੂ ਨੀਤੀਆਂ ਨੇ, ਇਹ ਜਿਹੜੀ ਨੇ ਪੂਰੇ ਭਾਰਤ, ਪੂਰੇ ਵਰਲਡ ਦੇ ਵਿੱਚ ਇਹ ਲਾਗੂ ਕੀਤੀਆਂ, ਇਹਨੂੰ ਰੱਦ ਕਰੇ, ਨਹੀਂ ਇਹ ਪੂਰੇ ਵਰਲਡ ਦੇ ਵਿੱਚ ਇਹ ਇੱਕ ਵਿਸ਼ਵ ਯੁੱਧ ਦਾ ਕਾਰਨ ਬਣ ਸਕਦਾ। ਸੋ ਭਾਰਤ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਜਿਹੜੇ ਅੱਜ ਹਾਲਾਤ ਬਣੇ ਆ ਕਿਸਾਨਾਂ ਦੇ ਉੱਤੇ, ਕਿਸ ਤਰ੍ਹਾਂ ਸਾਡੀ ਸਰਕਾਰ ਹੀ ਸਾਡੀ ਵੋਟਾਂ ਲੈ ਕੇ ਹੀ ਕਿਸ ਤਰ੍ਹਾਂ ਜ਼ਬਰ ਤਸ਼ੱਦਦ ਕਰ ਰਹੀ ਹੈ, ਜਿਵੇਂ ਅਸੀਂ ਪਤਾ ਨਹੀਂ ਕਿਹੜੇ ਮੁਲਕ ਤੋਂ ਆਏ, ਕਿੱਥੋਂ ਦੇ ਨਾਗਰਿਕ ਹਾਂ ਅਸੀਂ, ਤੇ ਉਹ ਕਰ ਰਹੀ ਹੈ ਜ਼ਬਰ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਡਬਲਯੂ ਟੀ ਓ ਜੋ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਉਹ ਮੈਂਬਰ ਬਣਿਆ ਹੋਇਆ, ਉਹਦੇ ਚੋਂ ਬਾਹਰ ਆਵੇ ਤੇ ਤਾਂ ਕਿ ਜਿਹੜਾ ਭਾਰਤ ਹੈ ਸਾਡਾ ਖੁਸ਼ਹਾਲ ਹੋਵੇ ਤੇ ਸਾਡੀ ਏਕਤਾ ਤੇ ਅਖੰਡਤਾ ਬਣੀ ਰਵੇ।